ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ ਜੀ, ਸਾਵਣ ਮਹੀਨੇ ਦੇ ਵਿੱਚ ਨਾ ਪੂਰਾ ਐਨ ਮੀਂਹ ਪੈਂਦਾ ਏ ਤੇ ਬਸ ਸਵੇਰੇ ਵੀ ਮੀਂਹ ਪਿਆ ਏ, 2-2.5 ਘੰਟੇ ਲੰਘੇ, ਉਸ ਤੇ ਮਗਰੋਂ ਫੇਰ ਇੰਨਾ ਜ਼ਿਆਦਾ ਮੀਂਹ ਪਿਆ ਨਾ, ਬਹੁਤ ਜ਼ਿਆਦਾ ਮੀਂਹ ਪਿਆ ਏ। ਦੇਖੋ ਜੀ, ਇੱਧਰ ਅਸੀਂ ਬੀਜਿਆ ਹੋਇਆ ਤਾਂ ਧਨੀਆ, ਬਸ ਧਨੀਆ ਦੇ ਥੋੜ੍ਹੇ ਜਿਹੇ ਪੱਤੇ ਨਿਕਲੇ ਆ, ਬਸ ਮੀਂਹ ਨੇ ਸਾਰਾ ਖਰਾਬ ਕਰ ਦਿੱਤਾ। ਮੈਂ ਕਿਹਾ ਚੱਲ ਹੁਣ ਕਿਤੇ ਰਾਤ ਨੂੰ ਨਾ ਮੀਂਹ ਆ ਜਾਵੇ ਰੇਖਾ, ਮੈਂ ਕਿਹਾ ਚੱਲ ਕੜਾਹੀ ਲੈ ਕੇ ਨਾ ਇਹਨੂੰ ਢੱਕ ਦਿੰਨੇ ਆ। ਦੇਖੋ ਜੀ, ਜਿਹੜੇ ਆਪਣੇ ਬੂਟੇ ਹੋਏ ਵੇ ਨਾ, ਹਰੇ ਬਾਈ ਮਾਰਦੇ ਆ ਪੂਰੇ, ਪਾਣੀ ਦੀ ਤਾਂ ਬਿਲਕੁਲ ਵੀ ਲੋੜ ਨਹੀਂ ਪੈਂਦੀ ਹੈਗੀ। ਨਾਲੇ ਇੱਧਰ ਆਪਣੇ ਨਾ ਆਹ ਪਪੀਤੇ ਤੇ ਆਹ ਬੈਂਗਣ ਬਹੁਤ ਵਧੀਆ ਹੋ ਗਏ ਨੇ। ਮੈਂ ਦੇਖਣ ਆਈ ਸੀ, ਮੈਂ ਕਿਹਾ ਕਰੇਲੇ ਹਲੇ 5-6 ਦਿਨ ਹੋ ਗਏ ਤੋੜਿਆਂ ਨੂੰ, ਵੀ ਛੋਟੇ ਛੋਟੇ ਫੇਰ ਹੋ ਗਏ ਆ। ਦੇਖੋ ਜੀ, ਉਰੇ ਹਵਾ ਲੱਗੀ ਜਾਂਦੀ ਸੋਹਣੀ, ਹਵਾ ਲੱਗਣ ਦੇ ਨਾਲ ਨਾ ਬਹੁਤ ਜ਼ਿਆਦਾ ਕਰੇਲਾ ਉਤਰਦਾ ਏ। ਤੇ ਮੌਸਮ ਤਾਂ ਇੰਨਾ ਸੋਹਣਾ ਹੋਇਆ ਵਾ ਨਾ, ਜਿਵੇਂ ਨਾ ਸ਼ਿਮਲੇ ਗਏ ਹੁੰਨੇ ਆ, ਇਸ ਤਰ੍ਹਾਂ ਦਾ ਕਹਿੰਦੀ ਮੈਨੂੰ ਆਉਂਦਾ ਏ, ਕਹਿੰਦੀ ਨਜ਼ਾਰਾ। ਨਜ਼ਾਰਾ ਕਹਿ ਹੋ ਗਿਆ। ਕੀ ਕਹਿੰਦੀ ਤੀ, ਕੀ ਕਹਿੰਦੀ ਤੀ ਤੂੰ ਪਹਿਲਾਂ? ਵੀ ਜਿਵੇਂ ਮੈਂ ਕਹਿੰਦੀ, ਦੀਦੀ ਮੈਂ ਸ਼ਿਮਲੇ ਘੁੰਮਦੀ ਹੁੰਨੀ ਆ, ਕਹਿੰਦੀ ਇਸ ਤਰ੍ਹਾਂ ਦਾ ਵਿਊ ਆਉਂਦਾ ਏ। ਮੈਂ ਕਿਹਾ ਫਿਰ ਜੇ ਤੈਨੂੰ ਸ਼ਿਮਲੇ ਜਾਣ ਦੀ ਕੀ ਲੋੜ ਆ, ਜੇ ਤੈਨੂੰ ਇੱਥੇ ਹੀ ਵਿਊ ਵਧੀਆ ਲੱਗਦਾ ਏ। ਹਾਂ। ਚਲੋ ਜੀ, ਆਪਾਂ ਤੁਹਾਨੂੰ ਬਾਹਰ ਵੀ ਦਿਖਾਉਣੇ ਆ। ਇੰਨਾ ਜ਼ਿਆਦਾ ਮੀਂਹ ਪਿਆ ਨਾ, ਸੜਕ ਪਰ ਵੀ ਪਾਣੀਓ ਪਾਣੀ ਹੋਇਆ ਪਿਆ ਏ ਤੇ ਜੀਰੀਆਂ ਨਾ ਬਹੁਤ ਸੋਹਣੀਆਂ ਹੋਈਆਂ ਵੀ ਐ। ਤੇ ਸਾਡੇ ਵੀ ਜੀਰੀ ਨੂੰ ਨਾ ਬਿਮਾਰੀ ਪੈ ਗਈ ਐ। 3 ਦਿਨ ਲਗਾਤਾਰ ਹੋ ਗਏ ਦਵਾਈ ਪਾਉਂਦਿਆਂ ਨੂੰ ਤੇ ਜੀਰੀ ਬਿਲਕੁਲ ਵੀ ਲੋਟ ਨਹੀਂ ਆਉਂਦੀ ਹੈਗੇ। ਪਤਾ ਨਹੀਂ ਕੀ ਹੋ ਗਿਆ ਕੀ ਨਹੀਂ। ਕਹਿੰਦੇ ਵੀ ਬੂਝੇ ਨਾ ਛੋਟੇ ਛੋਟੇ ਰਹਿ ਗਏ ਨੇ ਤੇ ਆਪਾਂ ਨੇ ਰੇਹ ਵਗੈਰਾ ਤਾਂ ਪਾਤਾ ਤਾ, ਪਤਾ ਨਹੀਂ ਤਾਂ ਪਾਣੀ ਦਾ ਹੀ ਚੱਕਰ ਹੋ ਗਿਆ ਵੀ ਜਿਹੜਾ ਇੰਨਾ ਲਗਾਤਾਰ ਮੀਂਹ ਪਈ ਜਾਂਦਾ ਨਾ, ਉਹਦੇ ਵਾਸਤੇ ਹੁਣ ਲੱਗੇ ਹੋਏ ਆ ਫਟਾਫਟ ਸਪਰੇਆਂ ਸਪਰੂਆਂ ਕਰਨ, ਜੇ ਜੀਰੀ ਆਪਣੀ ਲੋਟ ਆ ਜਾਵੇ। ਦੇਖੋ ਜੀ, ਇੱਥੇ ਖੇਤਾਂ 'ਚ ਆ ਕੇ ਨਾ ਬਹੁਤ ਵਧੀਆ ਲੱਗਦਾ ਤੇ ਠੰਡੀ ਠੰਡੀ ਚੱਲਦੀ ਹਵਾ ਤੇ ਵਿਊ ਵੀ ਦੇਖੋ ਕਿੰਨਾ ਵਧੀਆ ਏ। ਇਹ ਸੁਣਾ ਦੇ ਕੋਈ ਗੱਲਬਾਤ। ਦੇਖੀ ਮੱਛਰ ਜ਼ਿਆਦੇ ਹੋ ਗਿਆ, ਉਹ ਦੇਖੋ ਉਹਨਾਂ ਨੇ ਨਾ ਮੱਝਾਂ ਨੂੰ ਧੂੰਆਂ ਕਰਨਾ ਸ਼ੁਰੂ ਕਰਤਾ, ਖੇਤਾਂ ਕਰਕੇ ਨਾ ਜ਼ਿਆਦਾ ਮੱਛਰ ਆਉਣ ਲੱਗ ਗਿਆ। ਉਹ ਮੋਟੀ ਮੋਟੀ ਜੀ ਮੱਖੀ ਵੀ ਬਹੁਤ ਹੈ। ਤੇ ਖਾਣਾ ਬਣਾ ਲਿਆ ਕਿ ਬਣਾਉਣਾ ਹਲੇ?
बनाना है।
ਹਲੇ ਬਣਾਉਣਾ ਹੈ? ਕੀ ਹੋ ਗਿਆ ਤੇਰੀ ਅੱਖਾਂ ਨੂੰ?
अंधेरा दिखाई दे रहा है।
ਅੰਧੇਰਾ? ਕਿਉਂਕਿ ਗੱਲ ਆ, ਜਾਂ ਸਾਰੀ ਦਿਹਾੜੀ ਪਏ ਰਹਿਣਾ ਬੰਦੇ ਨੇ ਨਾ, ਜਦ ਹੁਣ ਉੱਠੀ ਆ 7 ਵਜੇ ਦਾ ਟਾਈਮ ਹੋ ਗਿਆ, ਫਿਰ ਅੰਧੇਰਾ ਹੀ ਦਿਖਣਾ ਹੈ। ਇੰਨਾ ਵੀ ਨਹੀਂ ਸੌਣਾ ਚਾਹੀਦਾ ਹੈਗਾ ਜਿੰਨੀ ਸਾਰੀ ਦਿਹਾੜੀ ਸੌਈ ਜਾਨੀ ਹੈ। ਹੈਂ?
हाँ।
ਚਲੋ ਜੀ, ਇਹ ਹੈਗੀ ਆ ਸਾਡੀ ਸੜਕ ਆ, ਘਰ ਦੇ ਕੋਲ ਨੂੰ ਸੜਕ ਜਾਂਦੀ ਹੈ। ਤੇ ਦੇਖੋ ਰੇਖਾ ਰਾਣੀ ਨੂੰ। ਇਹ ਤਾਂ ਅੱਜ ਕਿੰਨਾ ਖੁੱਲਾ ਖੁੱਲਾ ਜਿਹਾ ਲੱਗਦਾ ਹੈ, ਨਹੀਂ? ਆ ਉਰੇ ਤੇ, ਹੈਂ? ਸਫਾਈ ਕਰੀ ਹੋਈ ਹੈ। ਚਲੋ ਉੱਥੇ ਗੇੜਾ ਮਾਰ ਕੇ ਆਉਨੇ ਜਾ ਕੇ। ਕਿੱਥੇ? ਆ ਖਾਰ ਪਈ ਹੋਈ ਹੈ ਪਾਣੀ ਦੀ।
ਕਿੰਨਾ ਵਧੀਆ ਨੀ ਹਰੇ ਬਾਈ ਹਰੇ, ਆਪਣਾ ਹਰਾ ਸਾਰਾ ਹੀ ਗਿਰ ਗਿਆ ਮੀਂਹ ਪੈਣ ਦੇ ਨਾਲ।
देखिए अपना हरा कितना गिर गया।
ਹਰਾ ਆਪਣਾ ਪਹਿਲਾਂ ਬਹੁਤ ਵਧੀਆ ਖੜਾ ਤਾ। ਹੁਣ ਛੋਟੂ ਕਹਿੰਦਾ ਜਦ ਮੈਂ ਵੱਢਦਾ ਨਾ, ਕਹਿੰਦਾ ਵੀ ਹੇਠਾਂ ਵੀ ਖਰਾਬ ਹੋਇਆ ਪਿਆ ਏ। ਜਦ ਲਗਾਤਾਰ ਮੀਂਹ ਪਈ ਜਾਂਦਾ ਨਾ, ਮੀਂਹ ਪੈਣ ਦੇ ਨਾਲ ਬਾਜਰਾ ਵੱਧ ਗਿਆ, ਵੱਧ ਕੇ ਨਾ ਫਿਰ ਸਾਰਾ ਹੀ ਬਾਜਰਾ ਗਿਰ ਗਿਆ। ਇਹ ਚੱਲ ਰੇਖਾ, ਮੈਂ ਤਾਂ ਹਲੇ ਮਨੀ ਪਲਾਂਟ ਦੀਆਂ ਬੋਤਲਾਂ ਨੂੰ ਵੀ ਪਾਣੀ ਚੇਂਜ ਕਰਨਾ ਏ। ਚੱਲ ਫਿਰ ਰੋਟੀ ਵੀ ਪਕਾਉਣੀ ਆ। ਚੱਲ ਵੀ ਛੇਤੀ ਛੇਤੀ ਆ ਜਾ, ਪਹਿਲਾਂ ਆਪਣਾ ਕੰਮ ਧੰਦਾ ਨਿਬੇੜੀਏ।
देखिए, धनिया को भी ढक देगा, पानी से खराब ना हो।
ਚੱਲ ਆ ਤਾਂ ਵਧੀਆ ਕਰਿਆ ਜਿਹੜਾ ਢੱਕਤਾ ਨਾ, ਜਿਹੜੇ ਪੰਜ ਚਾਰ ਬੂਟੇ ਜੰਮੇ ਹੋਏ ਆ ਨਾ, ਜੇ ਬੜੇ ਹੋ ਗਏ ਨਾ, ਫੇਰ ਵਧੀਆ ਗਰੋਥ ਹੋ ਜੂਗੀ ਉਹਨਾਂ ਦੀ। ਨਹੀਂ ਤਾਂ ਮੀਂਹ ਮਾਰ ਦਿੰਦਾ ਪਾਣੀ ਨਾਲ।
उधर का मार दिया।
ਦੇਖੋ ਜੀ, ਮਨੀ ਪਲਾਂਟ ਘਰ ਦੇ ਵਿੱਚ ਲਾਉਣ ਨਾਲ ਨਾ ਇੰਨੀ ਜ਼ਿਆਦਾ ਬਰਕਤ ਆਉਂਦੀ ਹੈ ਨਾ, ਜਦ ਦਾ ਅਸੀਂ ਇਹ ਲਾਇਆ ਹੋਇਆ ਨਾ ਤੇ ਬਹੁਤ ਜ਼ਿਆਦਾ ਨਾ ਫਰਕ ਪੈ ਗਿਆ ਸਾਡੇ ਘਰ ਵਿੱਚ। ਇਹਦੀ ਦੇਖਭਾਲ ਵੀ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ। ਆਏਂ ਨਹੀਂ ਹੈਗਾ ਵੀ ਆਪਾਂ ਨੇ ਨਾ ਮਨੀ ਪਲਾਂਟ ਲਾਤਾ। ਅਸੀਂ ਮਨੀ ਪਲਾਂਟ ਲਾਇਆ ਨਾ ਘਰ ਦੇ ਵਿੱਚ ਨਾ, ਜਿਵੇਂ ਕਹਿੰਦੇ ਹੁੰਦੇ ਨਾ ਵੀ ਮਨੀ ਪਲਾਂਟ ਐਂ ਚੰਗੀ ਤਰ੍ਹਾਂ ਚੇਂਜ ਕਰ ਦਿੰਦੀ ਆ। ਜਿਹੜੇ ਇਹਨਾਂ ਦੇ ਪੱਤੇ ਆ ਨਾ, ਉਹਨਾਂ ਨੂੰ ਵੀ ਨਾ ਐਂ ਚੰਗੀ ਤਰ੍ਹਾਂ ਵਾਸ਼ ਕਰ ਦਿੰਦੀ ਆ। ਵਿੱਚ ਨਾ ਇਹਦੇ ਪੀਲੀਆਂ ਪੱਤੀਆਂ ਹੋ ਜਾਣੀਆਂ, ਉਹਨਾਂ ਨੂੰ ਵੀ ਕੈਂਚੀ ਦੇ ਨਾਲ ਇਹਦੀ ਮੈਂ ਕਟਿੰਗ ਕਰ ਦਿੰਦੀ ਆ। ਹੁਣ ਜਿਵੇਂ ਬਰਸਾਤਾਂ ਦਾ ਮੌਸਮ ਆ ਨਾ, ਇਹ ਦਿਨਾਂ ਦੇ ਵਿੱਚ ਨਾ ਮੈਂ ਇਹਨਾਂ ਦੀ ਦੇਖਭਾਲ ਬਹੁਤ ਜ਼ਿਆਦਾ ਕਰਦੀ। ਦੇਖੋ ਹੁਣ ਆਹ ਮਨੀ ਪਲਾਂਟ ਦਾ ਪੱਤਾ ਏ, ਇਹਦੀ ਨਾ ਇਸ ਤਰ੍ਹਾਂ ਆਪਾਂ ਨੇ ਉੱਪਰ ਤੇ ਕਟਿੰਗ ਕਰ ਦੇਣੀ ਆ, ਫਿਰ ਇਹ ਸੁੱਕਿਆ ਵਾ ਨਾ ਦੇਖਣ ਨੂੰ ਵੀ ਵਧੀਆ ਨਹੀਂ ਲੱਗਦਾ ਹੈਗਾ। ਤੇ ਹੁਣ ਆਪਾਂ ਇਹਨਾਂ ਦੀ ਨਾ ਚੰਗੀ ਤਰ੍ਹਾਂ ਨਾ ਪਾਣੀ ਦੀ ਸਫਾਈ ਕਰਾਂਗੇ। ਹੁਣ ਇਹਦੇ ਵਿੱਚ ਨਵਾਂ ਪਾਣੀ ਆਪਾਂ ਪਾਵਾਂਗੇ। ਦੇਖੋ ਜੀ, ਕਦੇ ਵੀ ਮਨੀ ਪਲਾਂਟ ਨੂੰ ਨਾ ਇਸ ਤਰ੍ਹਾਂ ਨਹੀਂ ਹੈਗਾ ਵੀ ਇਹਦੇ ਨਾ ਜਿਹੜੀਆਂ ਟਾਹਣੀਆਂ ਵੀ ਹੇਠਾਂ ਨੂੰ ਜਾਣ, ਇਹ ਗੱਲ ਦਾ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ ਹੈ। ਜਦੋਂ ਵੀ ਤੁਸੀਂ ਘਰ ਦੇ ਵਿੱਚ ਨਾ ਮਨੀ ਪਲਾਂਟ ਲਾਉਣਾ ਨਾ, ਹਮੇਸ਼ਾ ਨਾ ਇਹਦੀ ਟਾਹਣੀ ਹੈ ਨਾ ਜਿਹੜੀ ਉੱਪਰ ਨੂੰ ਹੀ ਜਾਵੇ। ਜਿਵੇਂ ਕਹਿੰਦੇ ਹੋ ਨਾ ਬੰਦੇ ਦੀ ਨਾ ਵੀ ਕੰਮ ਕਰਦਾ ਵਿੱਚ ਵੀ ਪੈਸਾ ਆਉਂਦਾ, ਬਰਕਤ ਹੁੰਦੀ, ਵੀ ਚੜ੍ਹਾਈ ਹੁੰਦੀ ਆ, ਤੇ ਵੀ ਉੱਪਰ ਨੂੰ ਜਾਣਾ ਚਾਹੀਦਾ ਏ। ਤੇ ਇਸ ਤਰ੍ਹਾਂ ਹੀ ਨਾ ਇਹਦੀ ਚੜ੍ਹਾਈ ਵੀ ਇਸ ਤਰ੍ਹਾਂ ਹੀ ਹੁੰਦੀ ਹੈ ਮਨੀ ਪਲਾਂਟ ਦੀ। ਜੇ ਟਾਹਣੀ ਹੇਠਾਂ ਨੂੰ ਵੀ ਝੁਕੀ ਹੋਈ ਹੈ ਨਾ, ਤੁਸੀਂ ਇਹਦੀ ਟਾਹਣੀ ਨੂੰ ਨਾ ਚਾਹੇ ਕੋਈ ਤੁਸੀਂ ਤਾਗਾ ਬੰਨ੍ਹ ਦਿਓ, ਚਾਹੇ ਤੁਸੀਂ ਇਹਨੂੰ ਕੋਈ ਡੱਕੇ ਨਾਲ ਸਪੋਰਟ ਲਾ ਦਿਓ, ਇਹਦੀ ਟਾਹਣੀ ਹਮੇਸ਼ਾ ਉੱਪਰ ਨੂੰ ਹੀ ਜਾਣੀ ਚਾਹੀਦੀ ਆ। ਇਹ ਗੱਲ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਦੇਖੋ ਜੀ, ਜਦੋਂ ਅੱਗੇ ਨਾ ਅਸੀਂ ਨਾ ਛੋਟੇ ਹੁੰਦੇ ਨਾ ਗੱਲ ਸੁਣਦੇ ਹੁੰਦੇ ਤੇ ਨਾ ਵੀ ਜਿਹਦੇ ਘਰ ਦੇ ਵਿੱਚ ਮਨੀ ਪਲਾਂਟ ਲੱਗਿਆ ਹੋਇਆ ਨਾ, ਵੀ ਚੋਰੀ ਤੇ ਲਿਆ ਕੇ ਉਹਦੀ ਟਾਹਣੀ ਲਾ ਦਿਓ, ਵੀ ਇਹ ਤਾਂ ਲੱਗਦੀ ਆ। ਦੇਖੋ ਜੀ, ਇਹਨਾਂ ਗੱਲਾਂ ਦੇ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈਗਾ। ਅੱਜ ਕੱਲ੍ਹ ਤਾਂ ਨਰਸਰੀਆਂ ਦੇ ਵਿੱਚੋਂ ਨਾ ਹਰੇਕ ਤਰ੍ਹਾਂ ਦੇ ਬੂਟੇ ਮਿਲ ਜਾਂਦੇ ਆ, ਮਨੀ ਪਲਾਂਟ ਦਾ ਬੂਟਾ ਵੀ ਮਿਲ ਜਾਂਦਾ। ਤੁਸੀਂ ਚਾਹੇ ਇਹਨੂੰ ਮਿੱਟੀ ਵਾਲੇ ਗਮਲੇ ਵਿੱਚ ਲਾ ਸਕਦੇ ਆ, ਚਾਹੇ ਇਹਨੂੰ ਬੋਤਲ ਦੇ ਵਿੱਚ ਲਾ ਸਕਦੇ ਆ। ਇਹ ਘਰ ਦੇ ਵਿੱਚ ਨਾ ਮਨੀ ਪਲਾਂਟ ਲਾਉਣ ਨਾਲ ਨਾ ਘਰ ਦੇ ਵਿੱਚ ਬਰਕਤ ਆਉਂਦੀ ਆ, ਮਨੀ ਦਾ ਵੀ ਵਾਧਾ ਆਉਂਦਾ ਏ। ਤੁਸੀਂ ਆਪਣੇ ਘਰ ਦੇ ਵਿੱਚ ਨਾ ਜ਼ਰੂਰ ਲਵਾਓ, ਜ਼ਰੂਰ ਲਿਆ ਕੇ ਲਾਓ। ਚਲੋ ਜੀ, ਹੁਣ ਆਪਾਂ ਇਹਦਾ ਨਾ ਪਾਣੀ ਬਦਲ ਲੈਂਦੇ ਆ। ਦੇਖੋ, ਨਾਲੇ ਤਾਂ ਇਹਦੀਆਂ ਪੱਤੀਆਂ ਦੀ ਵੀ ਸਫਾਈ ਹੋ ਗਈ ਆ, ਜਿਹੜਾ ਬੋਤਲ ਵਾਲਾ ਪਾਣੀ ਉਹ ਵੀ ਆਪਾਂ ਨੇ ਚੇਂਜ ਕਰ ਦੇਣਾ ਹੈ।
ਦੇਖੋ ਇਹਦੀਆਂ ਨਾ ਵਿੱਚ ਜੜ੍ਹਾਂ ਦੇਖੋ ਕਿਸ ਤਰ੍ਹਾਂ ਐਨ ਚੰਗੀ ਤਰ੍ਹਾਂ ਗਰੋਥ ਕਰਨ ਲੱਗ ਗਈਆਂ ਨੇ ਇਹਦੇ ਵਿੱਚ ਜੜ੍ਹਾਂ। ਪਹਿਲਾਂ ਮੈਂ ਪਲਾਸਟਿਕ ਦੀ ਬੋਤਲ ਵਿੱਚ ਪਾਏ ਹੋਏ ਤਾਂ ਫਿਰ ਮੈਨੂੰ ਵਧੀਆ ਨਹੀਂ ਲੱਗਿਆ ਹੈਗਾ, ਫਿਰ ਮੈਂ ਕੰਚ ਦੀ ਬੋਤਲ ਦੇ ਵਿੱਚ ਇਹ ਮਨੀ ਪਲਾਂਟ ਪਾਇਆ। ਅੱਜ ਮੈਂ ਰੇਖਾ ਨੂੰ ਵੀ ਕਹਿ ਤਾ, ਮੈਂ ਕਿਹਾ ਤੂੰ ਵੀ ਮਨੀ ਪਲਾਂਟ ਲਾ ਲਾ ਕੇ ਨਾ ਆਪਣੇ ਕਮਰੇ ਦੇ ਵਿੱਚ ਲਾ ਲਾ। ਰੇਖਾ, ਲਾ ਲਿਆ ਤਾਂ ਤੈਂ?
हाँ, लगा लिए।
ਉਹਦੇ ਨਾਲ ਹਫ਼ਤੇ ਮਗਰੋਂ ਜ਼ਰੂਰ ਸਫਾਈ ਕਰੀਂ।
हाँ।
ਇਹਦੇ ਨਾਲ ਨਾ ਮਨੀ ਆਉਂਦੀ ਆ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਸਾਫ਼ ਪਾਣੀ ਭਰ ਕੇ ਨਾ ਇਹਨੂੰ ਫਿਰ ਅੰਦਰ ਰੱਖ ਦਿੰਨੇ ਆ। ਆਹ ਦੇਖੋ, ਵਿੱਚੋਂ ਵੀ ਨਾ ਇਹਦੇ ਨਾ ਛੋਟੀਆਂ ਛੋਟੀਆਂ ਪੱਤੀਆਂ ਫੁੱਟਣੀਆਂ ਸ਼ੁਰੂ ਹੋ ਗਈਆਂ ਨੇ ਤੇ ਜੜ੍ਹਾਂ ਦੀ ਵੀ ਦੇਖੋ ਕਿੰਨੀ ਜ਼ਿਆਦਾ ਗਰੋਥ ਹੋ ਗਈ ਆ। ਤੇ ਜਿਹੜੀਆਂ ਆਹ ਪੱਤੀਆਂ ਦੇ ਉੱਪਰ ਮਿੱਟੀ ਮੁੱਟੀ ਪੈ ਜਾਂਦੀ ਆ ਨਾ, ਹੁਣ ਦੇਖੋ ਇਹ ਵੀ ਆਪਾਂ ਨੇ ਚੰਗੀ ਤਰ੍ਹਾਂ ਸਫਾਈ ਕਰ ਦਿੱਤੀ ਆ। ਜਿੰਨਾ ਹਰਿਆ ਭਰਿਆ ਹੋਊਗਾ ਨਾ, ਉਨਾ ਜ਼ਿਆਦਾ ਵਧੀਆ ਲੱਗੂਗਾ। ਚੱਲ ਵੀ ਰੇਖਾ, ਇਹਨੂੰ ਟੂਟੀ ਤੇ ਨਾ ਪਾਣੀ ਭਰ ਦੇ ਇਹਦੇ ਵਿੱਚ। ਪੈਪ ਫੜਾ ਦੇ, ਪੈਪ, ਪੈਪ ਨਾਲੇ ਪਾ ਦਿੰਨੇ ਆ। ਛੱਡ ਦੇ, ਉੱਪਰ ਤੇ ਇਹਨੂੰ ਚੰਗੀ ਤਰ੍ਹਾਂ ਧੋ ਦਈਏ। ਚੱਲ ਇੱਕ ਹਫ਼ਤਾ ਇਹਦਾ, ਇੱਕ ਹਫ਼ਤੇ ਦੇ ਬਾਅਦ ਨਾ, ਲੈ ਫੜ, ਇਹਦਾ ਫਿਰ ਨਾ ਦੁਬਾਰੇ ਪਾਣੀ ਫੇਰ ਚੇਂਜ ਕਰ ਦੇਣਾ। ਟੂਟੀ ਥੋੜ੍ਹੀ ਜਿਹੀ ਰੇਖਾ ਘੱਟ ਛੱਡਣੀ ਸੀ, ਕੱਪੜੇ ਭਿੱਜਦੇ ਆ। ਚੱਲ ਬੰਦ ਕਰ ਦੇ। ਤੇ ਨਾ ਰੇਖਾ, ਜਦ ਇਹਦੀਆਂ ਟਾਹਣੀਆਂ ਇੱਧਰ ਉੱਧਰ ਨੂੰ ਜਾਣ ਲੱਗ ਜਾਣੀ ਨਾ, ਫਿਰ ਇਹਨਾਂ ਦੇ ਉੱਪਰ ਨਾ ਤਾਗਾ ਬੰਨ੍ਹ ਦੇਣਾ ਏ। ਤਾਗਾ ਬੰਨ੍ਹ ਕੇ ਨਾ ਫਿਰ ਉੱਪਰ ਨਾ ਅੰਦਰ ਜਾਲ ਜਿਹਾ ਪਾ ਦੇਣਾ, ਫਿਰ ਬਹੁਤ ਵਧੀਆ ਲੱਗੂਗਾ। ਚਲੋ ਜੀ, ਇਹ ਆਪਾਂ ਨੇ ਮਨੀ ਪਲਾਂਟ ਬਾਰੇ ਤੁਹਾਨੂੰ ਦੱਸਣਾ ਤਾਂ ਦੱਸ ਦਿੱਤਾ ਏ, ਨਾਲੇ ਆਪਾਂ ਨੇ ਇਹਨਾਂ ਦੀ ਸਫਾਈ ਕਰ ਦਿੱਤੀ ਹੈ, ਨਾਲੇ ਨਾ ਪਾਣੀ ਬਦਲ ਦਿੱਤਾ ਏ। ਹਫ਼ਤੇ ਮਗਰੋਂ ਨਾ ਫੇਰ ਇਹਨਾਂ ਦੀ ਆਪਾਂ ਸਫਾਈ ਕਰ ਦੂੰਗੇ। ਚਲੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.
Bye bye.
Bye bye ਤਾਂ ਫਿਰ ਬੋਲੀ ਤਾਂ ਸਾਰੀ ਵੀਡੀਓ 'ਚ ਹੈ ਨੀ ਗੀ। ਹੈਂ?